ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਜੀ ਸੋਚ ਦੀ, ਬੁੱਧੀ ਦੀ ਤੇ ਅੱਗੇ ਵਧਣ ਦੀ, ਵੀ ਆਪਾਂ ਅੱਗੇ ਕਿਵੇਂ ਵਧਣਾ ਤੇ ਆਪਾਂ ਆਪਣੀ ਸੋਚ ਨੂੰ ਵੱਡੀ ਕਿਵੇਂ ਰੱਖਣਾ ਹੈਗਾ। ਤੇ ਆਪਣੇ ਆਪ ਦੇ ਸਹਾਰੇ ਹੀ ਹੈ ਜੀ ਸਾਰਾ ਕੁਛ। ਜੇ ਆਪਾਂ ਕਹੀਏ ਨਾ ਵੀ ਆਪਾਂ ਕਿਸੇ ਤੋਂ ਮੰਗ ਕੇ ਲੈ ਕੇ ਆਉਣਾ, ਇਹਦੇ ਵਿੱਚ ਕੁਛ ਨਹੀਂ ਜੀ ਮੰਗ ਕੇ ਲਿਆਉਣ ਵਾਲਾ, ਆਪਣੇ ਆਪ ਦੇ ਅੰਦਰ ਹੀ ਹੈ ਸਭ ਕੁਛ। ਆਪਾਂ ਉਹਨੂੰ ਸਿਰਫ ਇੰਨਾ ਵੀ ਉਹਨੂੰ ਜਗਾਉਣਾ ਹੈ, ਆਪਾਂ ਉਹਨੂੰ ਮਤਲਬ ਕਿ ਦਿਮਾਗ ਨੂੰ ਆਪਣੇ ਨੂੰ ਹਿਲਾਉਣਾ ਹੈ ਵੀ ਆਪਾਂ ਆਪਦੀ ਸੋਚ ਕਿਵੇਂ ਵੱਡੀ ਰੱਖ ਸਕਦੇ ਹੈ। ਆਪਾਂ ਇੱਕ ਤਾਂ ਇਹ ਨਹੀਂ ਸੋਚਣਾ ਵੀ ਮੇਰੇ 'ਚ ਬੁੱਧੀ ਘੱਟ ਹੈ ਜਾਂ ਮੇਰੀ ਸੋਚ ਘੱਟ ਹੈ ਜਾਂ ਮੇਰੇ 'ਚ ਦਿਮਾਗ ਘੱਟ ਹੈ। ਅੱਜ ਮੇਰੇ ਕੋਲ ਇੱਕ ਵੀਰ ਆਇਆ ਤਾਂ ਉਹ ਦਵਾਈ ਲੈਣ ਵਾਸਤੇ ਸੀ ਤੇ ਮੈਂ ਉਹਨੂੰ ਪੁੱਛਣ ਲੱਗ ਗਈ। ਮੈਂ ਆਖਿਆ, ਉਹਨੂੰ ਟੈਨਸ਼ਨ ਰਹਿੰਦੀ ਸੀਗੀ, ਉਹ ਟੈਨਸ਼ਨ ਵਾਸਤੇ ਦਵਾਈ ਲੈਣ ਵਾਸਤੇ ਆਇਆ ਸੀ depresion ਦੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਕਰਦਾ ਕੀ ਹੈ? ਕਹਿੰਦਾ ਦੀਦੀ ਮੈਂ ਵਿਹਲਾ ਰਹਿੰਦਾ। ਮੈਂ ਕਿਹਾ ਕੀ ਗੱਲ ਭਾਈ, ਤੂੰ ਕੋਈ ਕੰਮ ਕਾਜ ਕਿਉਂ ਨਹੀਂ ਕਰਦਾ? ਪਹਿਲੀ ਬਿਮਾਰੀ ਤਾਂ ਤੈਨੂੰ ਇਹੀ ਲੱਗ ਗਈ ਜਿਹੜਾ ਤੂੰ ਵਿਹਲਾ ਰਹਿੰਦਾ। ਅਗਰ ਤੂੰ ਕੰਮ ਲੱਗਿਆ ਹੁੰਦਾ, ਤੂੰ ਕੋਈ ਆਪਦੇ ਕਿਸੇ ਨਾ ਕਿਸੇ ਦਿਮਾਗ ਆਪਦੇ ਪਾਸੇ ਲਾਇਆ ਹੁੰਦਾ, ਤਾਂ ਮੈਨੂੰ ਨਹੀਂ ਲੱਗਦਾ ਸੀ ਵੀ ਅੱਜ ਤੂੰ depresion ਦਾ ਸ਼ਿਕਾਰ ਹੁੰਦਾ ਜਾਂ ਤੇਰੇ ਦਿਮਾਗ 'ਤੇ ਕੋਈ ਟੈਨਸ਼ਨ ਹੁੰਦੀ ਜਾਂ ਤੈਨੂੰ ਕਿਸੇ ਵਿਆਧੀ ਦਾ ਸਾਹਮਣਾ ਕਰਨਾ ਪੈਂਦਾ। ਕਹਿੰਦਾ ਦੀਦੀ ਕੰਮ ਤਾਂ ਮੈਂ ਕਰ ਲਾਂ, ਪਰ ਮੇਰੇ 'ਚ ਉਨੀ ਬੁੱਧੀ ਹੈ ਨਹੀਂ ਗੀ, ਓਨਾ ਮੇਰੇ 'ਚ ਦਿਮਾਗ ਹੈ ਨਹੀਂ ਗਾ ਜਿੰਨਾ ਚਾਹੀਦਾ ਹੁੰਦਾ ਕੰਮ ਵਾਲੇ ਵਾਸਤੇ। ਮੈਂ ਕਿਹਾ ਤੁਸੀਂ ਕਿੰਨੇ ਭਰਾ? ਮੈਨੂੰ ਕਹਿੰਦਾ ਅਸੀਂ ਤਿੰਨ ਭਰਾ। ਤੇ ਮੈਂ ਕਿਹਾ ਦੂਜੇ ਕੀ ਕਰਦੇ ਆ? ਕਹਿੰਦਾ ਜੀ ਉਹ ਇੱਕ ਤਾਂ ਖੇਤੀ ਕਰਦਾ ਤੇ ਇੱਕ ਦੀ ਦੁਕਾਨ ਹੈ। ਤੇ ਮੈਂ ਕਿਹਾ ਫਿਰ ਆਪਾਂ? ਕਹਿੰਦਾ ਜੀ ਆਪਾਂ ਘਰੇ ਰਹਿੰਦੇ ਹਾਂ। ਤੇ ਮੈਂ ਕਿਹਾ ਘਰੇ ਫਿਰ ਤੂੰ ਕੀ ਕਰਦਾ? ਕਹਿੰਦਾ ਬਸ ਕੁਛ ਨਹੀਂ ਦੀਦੀ, ਮੈਂ ਰੋਟੀ ਪਾਣੀ ਖਾ ਲੈਂਦਾ ਤੇ ਬਸ ਆਪਦਾ ਪੈ ਜਾਂਦਾ ਤੇ ਦੋ ਘੜੀਆਂ ਮੋਬਾਇਲ ਦੇਖ ਲੈਂਦਾ। ਤੇ ਮੈਂ ਕਿਹਾ ਫਿਰ ਤੂੰ ਕੰਮ ਕਿਉਂ ਨਹੀਂ ਕਰਦਾ? ਕਹਿੰਦਾ ਜੀ ਮੇਰੇ 'ਚ ਦਿਮਾਗ ਹੈ ਨਹੀਂ ਗਾ, ਉਨੀ ਬੁੱਧੀ ਹੈ ਨਹੀਂ। ਮੈਂ ਕਿਹਾ ਤੈਨੂੰ ਇੰਨਾ ਪਤਾ ਵੀ ਉਹਨਾਂ 'ਚ ਬੁੱਧੀ ਜ਼ਿਆਦੇ ਆ? ਕਹਿੰਦਾ ਜੀ ਉਹਨਾਂ 'ਚ ਬੁੱਧੀ ਜ਼ਿਆਦੇ ਆ, ਉਹਨਾਂ 'ਚ ਦਿਮਾਗ ਜ਼ਿਆਦੇ ਆ। ਮੈਂ ਕਿਹਾ ਕਾਕਾ ਜੇ ਤੈਨੂੰ ਇੰਨਾ ਪਤਾ ਨਾ ਵੀ ਉਹਨਾਂ 'ਚ ਬੁੱਧੀ ਜ਼ਿਆਦੇ ਹੈ, ਉਹਨਾਂ 'ਚ ਦਿਮਾਗ ਜ਼ਿਆਦੇ ਹੈ, ਤਾਂ ਫੇਰ ਮੈਂ ਕਿਹਾ ਤੇਰੇ 'ਚ ਦਿਮਾਗ ਹੈਗਾ। ਜਿਹਦੇ 'ਚ ਦਿਮਾਗ ਨਹੀਂ ਹੁੰਦਾ ਨਾ ਤਾਂ ਉਹਨੂੰ ਪਤਾ ਨਹੀਂ ਹੁੰਦਾ ਵੀ ਉਹਦੇ 'ਚ ਬੁੱਧੀ ਜ਼ਿਆਦੇ ਹੈ ਕਿ ਉਹਦੇ 'ਚ ਦਿਮਾਗ ਜ਼ਿਆਦੇ। ਜਦੋਂ ਹੁਣ ਮੇਰੇ 'ਚ ਦਿਮਾਗ ਹੀ ਨਾ ਹੋਊ, ਮੈਨੂੰ ਕੀ ਪਤਾ ਲੱਗੂਗਾ ਵੀ ਸਾਹਮਣੇ ਵਾਲਾ ਬੰਦਾ ਇੰਟੈਲੀਜੈਂਟ ਹੈ। ਮੇਰੇ ਭਾਅ ਦਾ ਤਾਂ ਸਾਰੇ ਇੱਕੋ ਹੀ ਹੈ। ਜਦੋਂ ਮੇਰੇ 'ਚ ਦਿਮਾਗ ਹੈ ਨਹੀਂ, ਮੈਨੂੰ ਐਂ ਹੋਊਗਾ ਵੀ ਉਹਦੇ 'ਚ ਵੀ ਦਿਮਾਗ ਨਹੀਂ। ਜੇ ਮੇਰੇ 'ਚ ਦਿਮਾਗ ਹੋਊ ਤਾਂ ਮੈਂ ਫੇਰ ਹੀ ਸੋਚੂ ਨਾ ਵੀ ਸਾਹਮਣੇ ਵਾਲਾ ਬੰਦਾ ਕਿਵੇਂ ਆ, ਉਹ ਇੰਟੈਲੀਜੈਂਟ ਹੈ ਕਿ ਉਹ ਹਾਫ ਮਾਈਂਡ ਹੈ ਕਿ ਕਿਵੇਂ ਹੈ, ਕੀ ਗੱਲ ਹੈ, ਕੀ ਬਾਤ ਹੈ। ਮੈਨੂੰ ਤਾਂ ਫੇਰ ਹੀ ਪਤਾ ਲੱਗੂਗਾ ਜਦੋਂ ਮੇਰੇ 'ਚ ਦਿਮਾਗ ਨਾ ਹੋਊਗਾ। ਹੁਣ ਕਾਕਾ ਤੇਰੇ 'ਚ ਦਿਮਾਗ ਹੈ, ਤੇਰਾ ਤਾਂ ਇੱਕ ਸਿਰਫ ਉਹ ਮਚਲਿਆਂ ਵਾਲਾ ਕੰਮ ਹੋ ਗਿਆ ਵੀ ਆਪਾਂ ਹੁਣ ਕਹਿ ਦਈਏ ਵੀ ਮੇਰੇ 'ਚ ਉਨੀ ਬੁੱਧੀ ਹੈ ਨਹੀਂ ਗੀ। ਜਦੋਂ ਆਪਾਂ ਸੋਚ ਲੈਂਦੇ ਹਾਂ ਨਾ ਵੀ ਆਪਣੇ 'ਚ ਬੁੱਧੀ ਹੈ ਨਹੀਂ, ਤਾਂ ਉਦੋਂ ਆਪਣੀ ਬੁੱਧੀ ਘਟਣ ਲੱਗ ਜਾਂਦੀ ਹੈ। ਆਪਾਂ ਅਗਲੇ ਦੀ ਬੁੱਧੀ ਤਾਂ ਜ਼ਿਆਦਾ ਸਮਝ ਲੈਂਦੇ ਹਾਂ ਤੇ ਆਪਦੀ ਬੁੱਧੀ ਨੂੰ ਉਹਦੇ ਬਰਾਬਰ ਘੱਟ ਸਮਝ ਲੈਂਦੇ ਹਾਂ ਵੀ ਮੇਰੇ 'ਚ ਘੱਟ ਹੈ, ਤਾਂ ਉਦੋਂ ਸਮਝ ਲਓ ਵੀ ਆਪਣੀ ਬੁੱਧੀ ਘਟਣ ਲੱਗ ਗਈ। ਉਹਨੇ ਨਹੀਂ ਘਟਾਈ ਅਗਲੇ ਨੇ, ਕਿਸੇ ਨੇ ਹੋਰ ਨੇ ਨਹੀਂ ਘਟਾਈ, ਆਪਣੀ ਬੁੱਧੀ ਘਟਣ ਲੱਗ ਗਈ। ਜਦੋਂ ਆਪਾਂ ਸੋਚ ਨੂੰ ਵੱਡੀ ਰੱਖਾਂਗੇ ਨਾ ਤਾਂ ਫਿਰ ਆਪਣੇ ਕੰਮ ਵੀ ਵੱਡੇ ਹੀ ਹੋਣਗੇ ਸਾਰੇ। ਜਦੋਂ ਆਪਾਂ ਸੋਚ ਛੋਟੀ ਰੱਖ ਲੈਂਦੇ ਹਾਂ ਨਾ ਤਾਂ ਆਪਣੇ ਕੰਮ ਵੀ ਸਾਰੇ ਛੋਟੇ ਹੀ ਹੁੰਦੇ ਆ। ਕਦੇ ਵੀ ਤੁਸੀਂ ਦਿਮਾਗ ਲਾ ਕੇ ਦੇਖਿਓ ਵੀ ਜਦੋਂ ਆਪਾਂ ਸੋਚ ਛੋਟੀ ਕਰ ਲਈਏ ਨਾ ਤੇ ਫਿਰ ਆਪਣੇ ਕੰਮ ਵੀ ਓਨੇ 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 ਹੌਲੀ ਹੌਲੀ ਜਾ ਕੇ ਛੋਟੇ ਹੋਣ ਲੱਗ ਜਾਂਦੇ ਨੇ।
ਤੇ ਜਦੋਂ ਆਪਾਂ ਮਤਲਬ ਕਿ ਦਿਮਾਗ ਆਪਦਾ ਵੱਡਾ ਰੱਖਦੇ ਹਾਂ, ਆਪਾਂ ਆਪਦੀ ਸੋਚ ਵੱਡੀ ਰੱਖਦੇ ਹਾਂ, ਤੇ ਆਪਾਂ ਵੱਡੇ ਵੱਡੇ ਸੁਪਨੇ ਲੈਂਦੇ ਹਾਂ, ਤੇ ਆਪਣੇ ਕੰਮ ਵੀ ਹੌਲੀ ਹੌਲੀ ਕਰਕੇ ਵੱਡੇ ਹੋਣ ਲੱਗ ਜਾਂਦੇ ਨੇ। ਕਦੇ ਤੁਸੀਂ ਦੇਖਿਆ, ਆਪਾਂ ਸਾਰੇ ਪਿੰਡਾਂ ਦੇ ਜੰਮੇ ਜਾਏ ਹਾਂ, ਆਪਾਂ ਪਿੰਡਾਂ ਦੇ ਵਿੱਚ ਰਹੇ ਹਾਂ, ਵੀ ਆਪਾਂ ਜਦੋਂ ਪਸ਼ੂ ਆਪਾਂ ਛੱਪੜ 'ਤੇ ਛੱਡਦੇ ਹਾਂ, ਟੋਭੇ 'ਤੇ ਛੱਡਦੇ ਹਾਂ, ਪਾਣੀ ਪੀਣ ਵਾਸਤੇ ਮੱਝਾਂ ਜਾਂਦੀਆਂ ਨੇ, ਨਹਾਉਣ ਵਾਸਤੇ ਜਾਂਦੀਆਂ ਨੇ, ਤਾਂ ਤੁਸੀਂ ਕਦੇ ਦੇਖਿਆ, ਕਦੇ ਸੋਚ ਕੇ ਦੇਖਿਓ ਤੁਸੀਂ, ਜੇ ਇੱਕ ਮੱਝ ਪਹਿਲੇ ਦਿਨ ਤੁਸੀਂ ਮੂਹਰੇ ਦੇਖੋਗੇ ਨਾ ਵੀ ਜਾਂਦੀ ਆ, ਉਹ ਅੱਡ ਹੀ ਤੁਰਦੀ ਹੁੰਦੀ ਹੈ ਜਿਹੜੀ ਮੂਹਰੇ ਹੁੰਦੀ ਹੈਗੀ ਹੈ, ਤੇ ਤੁਸੀਂ ਦੇਖੋਗੇ ਹਰ ਵਾਰੀ ਤੁਹਾਨੂੰ ਉਹ ਮੂਹਰੇ ਹੀ ਨਜ਼ਰ ਆਊਗੀ। ਚਾਹੇ ਤੁਸੀਂ ਉਹਨੂੰ 10 ਮੱਝਾਂ ਖੋਲ੍ਹ ਕੇ ਉਸ ਤੋਂ ਬਾਅਦ ਉਹਦਾ ਸੰਗਲ ਲਾਹ ਦਿਓ, ਉਹਨੇ ਨੱਸ ਕੇ ਅੱਗੇ ਚਲੀ ਜਾਣਾ ਹੈਗਾ ਸਾਹਮਣੇ, ਉਹ ਪਿੱਛੇ ਨਹੀਂ ਹਟਦੀ। ਉਹਨੂੰ ਇਹ ਰਹਿੰਦਾ ਵੀ ਅਗਰ ਜੇ ਮੈਂ ਪਿੱਛੇ ਹਟ ਗਈ ਨਾ ਤਾਂ ਮੇਰੀ ਉਹਦੇ ਵਿੱਚ ਨਿਖੇਧੀ ਹੋ ਜੂਗੀ, ਮੈਂ ਆਪਦਾ ਮਤਲਬ ਕਿ ਪੂਰਾ ਜ਼ੋਰ ਲਾ ਕੇ ਮੈਂ ਅੱਗੇ ਵੱਧ ਜਾਂ। ਤੁਸੀਂ ਕਦੇ ਵੀ ਦੇਖਿਓ ਭੱਜ ਕੇ ਉਹ ਮੱਝ ਅੱਗੇ ਹੋ ਜਾਂਦੀ ਹੁੰਦੀ ਹੈਗੀ ਹੈ। ਕਦੇ ਪ੍ਰੈਕਟੀਕਲ ਕਰਕੇ ਦੇਖਿਓ ਤੁਸੀਂ, ਪਿੰਡਾਂ ਦੇ ਵਿੱਚ ਆਪਾਂ ਛੱਡਦੇ ਹੀ ਹਾਂ ਪਸ਼ੂਆਂ ਨੂੰ ਤਾਂ ਬਾਹਰ, ਅੱਜ ਕੱਲ੍ਹ ਤਾਂ ਖੈਰ ਮੋਟਰਾਂ ਮੂਟਰਾਂ ਵੱਧ ਲੱਗ ਗਈਆਂ, ਤੇ ਅੱਗੇ ਤਾਂ ਆਪਾਂ ਛੱਪੜਾਂ 'ਤੇ ਲੈ ਕੇ ਜਾਂਦੇ, ਪਿਆ ਕੇ ਲਿਆਉਂਦੇ ਹੁੰਦੇ ਸੀ ਪਸ਼ੂਆਂ ਨੂੰ, ਹੈ ਨਾ। ਬੱਚਿਆਂ ਨੂੰ ਛੁਡਾ ਦਿੰਦੇ ਆਥਣੇ ਜਦੋਂ ਸਕੂਲੋਂ ਆਉਂਦੇ ਵੀ ਲੈ ਭਾਈ ਲੈ ਜਾਓ ਇਹਨਾਂ ਨੂੰ ਪਾਣੀ ਪਿਆ ਲਿਆਓ ਤੁਸੀਂ, ਕਿਉਂ ਪਾਣੀ ਦਾ ਤੋੜਾ ਤੱਪਾ ਹੁੰਦਾ ਸੀਗਾ ਤੇ ਆਪਾਂ ਲੈ ਕੇ ਜਾਂਦੇ ਸੀ, ਤੇ ਹੁਣ ਤਾਂ ਅਗਲਾ ਘਰੇ ਮੋਟਰਾਂ 'ਤੇ ਨਵਾ ਲੈਂਦਾ। ਪਰ ਮੇਰੇ ਕਹਿਣ ਦਾ ਮਤਲਬ ਇਹ ਸੀਗਾ ਵੀ ਜਾਨਵਰਾਂ ਨੂੰ ਵੀ ਪਤਾ ਹੈ ਵੀ ਜੇ ਅਸੀਂ ਅੱਗੇ ਵਧਾਂਗੇ ਤਾਂ ਫੇਰ ਹੈ, ਜੇ ਅੱਜ ਮੈਂ ਪਿੱਛੇ ਰਹਿ ਗਈ ਨਾ ਤਾਂ ਮੈਨੂੰ ਕੱਲ੍ਹ ਨੂੰ ਫਿਰ ਇਹ ਸਾਰੀਆਂ ਮਗਰ ਛੱਡ ਦੇਣਗੀਆਂ। ਆਪਾਂ ਕੀ ਸੋਚ ਟਿਕਾ ਲੈਂਦੇ ਹਾਂ ਛੋਟੀ, ਜਦੋਂ ਆਪਾਂ ਛੋਟੀ ਸੋਚ ਟਿਕਾ ਲੈਂਦੇ ਹਾਂ ਫਿਰ ਆਪਣੇ ਕੰਮ ਵੀ ਛੋਟੇ ਛੋਟੇ ਹੋਣ ਲੱਗ ਜਾਂਦੇ ਆ। ਉਹ ਛੋਟੇ ਭਾਂਡੇ 'ਚ ਰੋਟੀ ਪਾਉਣ ਵਾਲੀ ਗੱਲ ਹੈ। ਜਦੋਂ ਕੋਈ ਮੋਟਾ ਹੁੰਦਾ ਜ਼ਿਆਦਾ ਬੰਦਾ ਹੈ ਨਾ, ਉਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਤੂੰ ਛੋਟੀ ਜਿਹੀ ਕੌਲੀ 'ਚ ਪਾ ਕੇ ਖਾਈ, ਕਿਉਂਕਿ ਫਿਰ ਉਹ ਛੋਟੀ ਕੌਲੀ 'ਚ ਪਾ ਕੇ ਖਾਊਗਾ ਤਾਂ ਫਿਰ ਉਹ ਥੋੜ੍ਹਾ ਪਊਗਾ, ਤੇ ਉਹਨੂੰ ਐਂ ਹੋ ਜਾਊਗਾ ਵੀ ਕੌਲੀ ਵੀ ਭਰੀ ਹੈ ਤੇ ਮੈਂ ਖਾਈ ਵੀ ਪੂਰਾ ਜਾਂਦਾ ਤੇ ਮੇਰਾ ਢਿੱਡ ਵੀ ਭਰ ਜੂਗਾ ਇਹਦੇ ਨਾਲ। ਜਦੋਂ ਆਪਾਂ ਵੱਡੇ ਕੌਲੇ ਲੈ ਕੇ ਬਹਿ ਜਾਂਦੇ ਤੇ ਫਿਰ ਤਾਂ ਸੁੱਖ ਨਾਲ ਆਪਣੇ ਸਰੀਰਾਂ ਨੇ ਤਾਂ ਵਧੀਆ ਬਣਨਾ ਹੀ ਹੱਟਾ ਕੱਟਾ। ਅਗਲਾ ਕਹਿੰਦਾ ਫਲਾਣੇ ਦਾ ਬੜਾ ਕੱਦ ਕਾਠ ਜ਼ਿਆਦੇ ਹੈ। ਜੇ ਹੁਣ ਆਪਾਂ ਖਾਣੇ ਛੋਟੇ ਥੋੜ੍ਹੇ ਥੋੜ੍ਹੀਆਂ ਬੁਰਕੀਆਂ ਨੇ ਛੋਟੀਆਂ ਛੋਟੀਆਂ, ਤਾਂ ਫਿਰ ਸਰੀਰ ਨੇ ਤਾਂ ਆਪਣੇ ਨੇ ਉੱਥੇ ਹੀ ਰਹਿਣਾ ਹੈਗਾ। ਉਹੀ ਦਿਮਾਗ ਦੀ ਗੱਲ ਹੈ ਜੀ, ਉਹੀ ਸੋਚ ਦੀ ਗੱਲ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਿੰਦੀ ਵੀ ਤੁਸੀਂ ਸੋਚ ਨੂੰ ਵਧਾ ਕੇ ਰੱਖੋ, ਆਪਦੀ ਸੋਚ ਨੂੰ ਵੱਡੀ ਰੱਖੋ। ਇਹ ਨਾ ਸੋਚੋ ਤੁਸੀਂ ਵੀ ਮਤਲਬ ਸਾਹਮਣੇ ਵਾਲੇ ਦੀ ਬੁੱਧੀ ਜ਼ਿਆਦਾ ਹੈ ਜੀ ਮੇਰੇ ਨਾਲੋਂ, ਮੇਰੀ ਬੁੱਧੀ ਘੱਟ ਹੈ। ਤੁਸੀਂ ਇਹ ਸੋਚੋ ਵੀ ਮੈਂ ਹੁਣ ਕਰਨਾ ਕੀ ਹੈ, ਅੱਜ ਮੇਰਾ ਸ਼ਡਿਊਲ ਕੀ ਹੈ, ਅੱਜ ਮੈਂ ਉੱਠ ਖੜਿਆ। ਚਲੋ ਬਾਕੀ ਗੱਲਾਂ ਤਾਂ ਸਭ ਮਹਾਰਾਜ ਦੇ ਹੱਥ 'ਚ ਹੁੰਦੀਆਂ, ਪਰ ਸ਼ਡਿਊਲ ਬਣਾਉਣਾ ਤਾਂ ਆਪਾਂ ਥੋੜ੍ਹਾ ਜਿਹਾ ਮਤਲਬ ਆਪਦਾ ਥੋੜ੍ਹਾ ਜਿਹਾ ਦਿਮਾਗ ਲੜਾ ਸਕਦੇ ਵੀ ਮੈਂ ਸ਼ਡਿਊਲ ਬਣਾਉਣਾ। ਮੈਂ ਸੁਬਾਹ ਉੱਠਿਆ, ਉੱਠ ਕੇ ਮੈਂ ਆਪਦਾ ਕੋਈ ਕੁਰਲਾ ਪਾਣੀ ਕੀਤਾ, ਮੈਂ ਜੋ ਵੀ ਆਪਦਾ ਚਾਹ ਪਾਣੀ ਪੀਣਾ ਸੀ ਪੀ ਲਿਆ, ਮੈਂ ਆਪਦਾ ਚੁੱਪ ਕਰਕੇ ਆਪਦਾ ਘੁੰਮ ਆਇਆ ਤੇ ਮੈਂ ਆਪਦਾ ਗੇੜਾ ਦੇ ਆਇਆ। ਆ ਕੇ ਕੋਈ ਥੋੜ੍ਹੀ ਬਹੁਤੀ ਜੇ ਕਿਸੇ ਨੇ ਕੋਈ ਅਖਬਾਰ ਪੜ੍ਹਨਾ ਅਖਬਾਰ ਪੜ੍ਹੋ, ਕੋਈ ਯੋਗਾ ਕਰਨਾ ਯੋਗਾ ਕਰੋ ਜੀ, ਆਪਦਾ ਚਾਹ ਪਾਣੀ ਪੀਓ, ਜੋ ਵੀ ਆਪਣਾ ਕੰਮ ਧੰਦਾ ਹੈਗਾ, ਜੋ ਵੀ ਬੀਬੀਆਂ ਭੈਣਾਂ ਦਾ ਜਾਂ ਵੀਰਾਂ ਦਾ ਹੈਗਾ ਆਪਾਂ ਕੀਤਾ ਵੀ ਆਪਾਂ ਹੁਣ ਕੀ ਕਰਨਾ। 10 ਵਜੇ ਤੱਕ ਤਾਂ ਆਪਣੀ ਮਤਲਬ ਕਿ ਕਮਰੇ ਦੀ ਰੂਮ ਦੀ ਪ੍ਰਕਿਰਿਆ ਹੀ ਪੂਰੀ ਹੁੰਦੀ ਹੈਗੀ ਹੈ।
ਰਸੋਈ ਦੀ, ਭੈਣਾਂ ਤੋਂ ਰਸੋਈ ਦੀ 10, 10:30 ਵਜੇ ਆਪਾਂ ਵਿਹਲੇ ਹੁੰਦੇ ਵੀ ਉਸ ਤੋਂ ਬਾਅਦ ਆਪਾਂ ਕੀ ਕਰਨਾ। ਪਹਿਲਾਂ ਤਾਂ ਤੁਸੀਂ ਉਹ ਆਪਦਾ ਸ਼ਡਿਊਲ ਬਣਾ ਲਓ ਕਾਮਯਾਬ ਹੋਣ ਵਾਸਤੇ। ਉਸ ਤੋਂ ਬਾਅਦ ਆਪਦਾ ਸੋਚੋ, ਸੋਚ ਵੀ ਵੱਡੀ ਰੱਖੋ ਜੀ ਵੀ ਜੇ ਮੈਂ ਮਤਲਬ ਕਿ ਇੰਨਾ ਕੁ ਕੰਮ ਕਰੂੰਗਾ ਤਾਂ ਫਿਰ ਮੈਂ ਇਹਨੂੰ ਸਵੇਰ ਨੂੰ ਇੰਨਾ ਕਰੂੰਗਾ, ਪਰਸੋਂ ਨੂੰ ਇੰਨਾ ਕਰੂੰਗਾ, ਚੌਥੇ ਨੂੰ ਇੰਨਾ ਕਰੂੰਗਾ। ਉਹਨੂੰ ਵੱਡਾ ਕਰੋ ਥੋੜ੍ਹਾ ਜਿਹਾ। ਕੰਮ ਕੋਈ ਨਹੀਂ ਮਾੜਾ ਹੁੰਦਾ, ਕੰਮ ਕੋਈ ਵੀ ਚੁਣ ਲਓ, ਜਿਹਦੇ ਵਿੱਚ ਇੱਜ਼ਤ ਵੱਧਦੀ ਹੈ ਤੁਸੀਂ ਉਹ ਕੰਮ ਚੁਣ ਲਓ, ਜਿਹਦੇ ਵਿੱਚ ਆਪਣਾ ਕਿਰਦਾਰ ਉੱਚਾ ਹੁੰਦਾ ਤੁਸੀਂ ਉਹ ਕੰਮ ਚੁਣ ਲਓ। ਇਹ ਨਹੀਂ ਵੀ ਆਪਾਂ ਕੰਮ ਮਾੜਾ ਚੁਣ ਲਈਏ ਕੋਈ, ਜਾਂ ਆਪਾਂ ਕਹਿ ਦਈਏ ਵੀ ਫਲਾਣਾ ਐਸ ਕੰਮ ਨਾਲ ਕਾਮਯਾਬ ਹੋ ਗਿਆ ਜੀ, ਉਹ ਤਾਂ ਉਹ ਐਂ ਦੇਖੋ ਵੀ ਉਹ ਕਾਮਯਾਬੀ ਕੀ ਹੈ ਉਹਦੀ, ਕਿਹੜੀ ਚੀਜ਼ ਨਾਲ, ਚੰਗੀ ਚੀਜ਼ ਨਾਲ ਕਾਮਯਾਬ ਹੋਇਆ ਕਿ ਮਾੜੀ ਨਾਲ ਹੋਇਆ। ਅਗਰ ਉਹ ਵਧੀਆ ਚੀਜ਼ ਨਾਲ ਕਿਸੇ ਨਾਲ ਕਾਮਯਾਬ ਹੋਇਆ ਤਾਂ ਉਹਦੀ ਰੀਸ ਕਰਨੀ ਕੋਈ ਮਾੜੀ ਗੱਲ ਨਹੀਂ। ਕਰੋ ਉਹਦੀ ਕਾਪੀ ਤੁਸੀਂ, ਕਰੋ ਉਹਦੀ ਰੀਸ ਕਰੋ ਤੁਸੀਂ, ਕੋਈ ਮਾੜੀ ਗੱਲ ਨਹੀਂ ਇਹ ਰੀਸ ਕਰਨੀ। ਪਰ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਸੋਚ ਨੂੰ ਥੋੜ੍ਹੀ ਜਿਹੀ ਨੂੰ ਵੱਡੀ ਰੱਖੋ। ਬਾਕੀ ਤਾਂ ਦੇਖੋ ਤੁਸੀਂ ਸਾਰੇ ਹੀ ਸਿਆਣੇ ਹੋ, ਹਨਾ, ਸਾਰੇ ਮੇਰੇ ਬੱਚੇ, ਅੱਜ ਕੱਲ੍ਹ ਬੱਚੇ ਵੀ ਆਪਣੇ ਨਾਲੋਂ ਜ਼ਿਆਦਾ ਸਿਆਣੇ ਆ ਜੀ। ਮੈਂ ਇਹ ਨਹੀਂ ਕਹਿੰਦੀ ਵੀ ਮੇਰਾ ਜ਼ਿਆਦਾ ਦਿਮਾਗ ਕੰਮ ਕਰਦਾ ਹੈਗਾ, ਬੱਚੇ ਵੀ ਅੱਜ ਕੱਲ੍ਹ ਬਹੁਤ ਸਿਆਣੇ ਅਤੇ ਬੀਬੀਆਂ ਭੈਣਾਂ ਵੀ ਬਹੁਤ ਸਿਆਣੀਆਂ ਨੇ ਅਤੇ ਬਜ਼ੁਰਗਾਂ ਦਾ ਤਾਂ ਆਪਾਂ ਖੁਦ ਨਮਸਕਾਰ ਕਰਦੇ ਹਾਂ ਵੀ ਬਹੁਤ ਆਪਾਂ ਇਹਨਾਂ ਦੀ ਸਿੱਖਿਆ 'ਤੇ ਅੱਜ ਚੱਲੀ ਜਾਂਦੇ ਹੈਗੇ ਆ। ਅਤੇ ਪਰ ਅੱਜ ਕੱਲ੍ਹ ਦੇ ਬੱਚੇ ਕਹਿ ਦਿੰਦੇ ਜੀ ਤੁਹਾਨੂੰ ਨਹੀਂ ਪਤਾ, ਸਾਨੂੰ ਜ਼ਿਆਦਾ ਪਤਾ ਹੈਗਾ। ਪਰ ਮੈਂ ਬੱਚਿਆਂ ਨੂੰ ਵੀ ਕਹਿੰਦੀ ਹਾਂ ਵੀ ਤੁਸੀਂ ਆਪਦੀ ਬੁੱਧੀ ਨੂੰ ਵਧਾਓ, ਆਪਦੇ ਕੰਮ ਵੱਲ ਲਾਓ। ਇਹ ਨਹੀਂ ਵੀ ਆਪਾਂ ਫੋਨ ਚੱਕ ਲਿਆ। ਤੁਸੀਂ ਅਗਰ TV ਵੀ ਦੇਖਦੇ ਹੋ ਜਾਂ ਤੁਸੀਂ ਫੋਨ ਵੀ ਦੇਖਦੇ ਹੋ, TV ਦੇਖਣ ਦਾ ਆਪਦਾ ਸ਼ਡਿਊਲ ਬਣਾ ਲਓ ਵੀ ਮੈਂ 1 ਘੰਟਾ ਦੇਖਣਾ, ਆਹ ਪ੍ਰੋਗਰਾਮ ਦੇਖਣਾ, ਆਹ ਦੇਖਣਾ, ਮੈਂ 1 ਘੰਟਾ ਦੇਖਣਾ ਜੀ, ਉਦੋਂ ਜ਼ਿਆਦਾ ਮੈਂ TV ਨਹੀਂ ਦੇਖਣਾ ਹੈਗਾ। ਜਾਂ ਮੈਂ ਕੋਈ ਗੇਮ ਖੇਡਦਾ ਤਾਂ ਮੈਂ ਇੰਨਾ ਕੁ ਚਿਰ ਉਹ ਗੇਮ ਖੇਡਣੀ ਆ। ਜਦੋਂ ਤੁਸੀਂ ਸ਼ਡਿਊਲ ਬਣਾ ਲਓਗੇ ਨਾ ਆਪਦਾ, ਜਦੋਂ ਤੁਸੀਂ ਆਪਦਾ ਟਾਈਮ ਟੇਬਲ ਬਣਾ ਲਓਗੇ, ਤੁਹਾਡਾ ਟਾਈਮ ਟੇਬਲ ਬਣ ਜੂਗਾ ਵੀ ਇਸ ਟਾਈਮ 'ਤੇ ਮੈਂ ਆਹ ਕਰਨਾ, ਇਸ ਟਾਈਮ 'ਤੇ ਮੈਂ ਆਹ ਕਰਨਾ, ਫਿਰ ਤੁਹਾਡਾ ਰੂਟੀਨ ਬਣ ਜੂਗਾ ਉਵੇਂ, ਫਿਰ ਤੁਸੀਂ ਉੱਧਰ ਨੂੰ ਚੱਲ ਪਓਗੇ। ਜਦੋਂ ਆਪਣਾ ਕੋਈ ਟਾਈਮ ਟੇਬਲ ਹੀ ਹੈ ਨਹੀਂ ਜੀ, ਆਪਾਂ ਕਿਤੇ ਅਖਬਾਰ ਲੈ ਕੇ ਬਹਿ ਗਏ, ਰੋਟੀ ਆਪਣੀ ਠੰਡੀ ਹੋਈ ਜਾਂਦੀ ਆ, ਕਿਤੇ ਆਪਾਂ ਰੋਟੀਆਂ ਲੈ ਕੇ ਬਹਿ ਗਏ, ਉੱਧਰ ਆਪਾਂ ਨੂੰ ਕੋਈ ਬਾਹਰ 'ਚ ਉਡੀਕੀ ਜਾਂਦਾ ਹੈਗਾ, ਜਾਂ ਆਪਾਂ ਬਾਹਰ 'ਚ ਜਾ ਕੇ ਬਹਿ ਗਏ, ਉੱਧਰੋਂ ਬੁੜੀਆਂ ਰੋਟੀ ਲਈ ਬੈਠੀਆਂ ਨੇ, ਉਹ ਟਾਈਮ ਟੇਬਲ ਨਹੀਂ ਹੁੰਦਾ। ਟਾਈਮ ਟੇਬਲ ਆਪਦਾ ਸੋਹਣਾ ਬਣਾਓ, ਆਪਦੇ ਮਤਲਬ ਕਿ ਸਿਸਟਮ ਉਵੇਂ ਪੂਰਾ ਕਰੋ ਵੀ ਹਾਂ ਆਪਾਂ ਆਹ ਕੰਮ ਕਰਨਾ ਅਤੇ ਇਹਦੇ ਵਿੱਚ ਹੁਣ ਆਪਾਂ ਨੂੰ ਆਹ ਫਾਇਦਾ ਹੋ ਜਾਊਗਾ, ਆਪਾਂ ਟਾਈਮ 'ਤੇ ਰੋਟੀ ਵੀ ਖਾਣੀ ਹੈ, ਮੇਰਾ ਕਰਕੇ ਕੋਈ ਦੂਜਾ ਬੰਦਾ ਨਾ ਪਰੇਸ਼ਾਨ ਹੋਵੇ, ਮੇਰਾ ਕਰਕੇ ਕੋਈ ਬੁੜੀਆਂ ਨਾ ਪਰੇਸ਼ਾਨ ਹੋਣ, ਮੇਰਾ ਕਰਕੇ ਕੋਈ ਚੁੱਲ੍ਹੇ ਦੇ ਸਿਰਹਾਣੇ ਨਾ ਬੈਠਾ ਰਹੇ। ਕਾਮਯਾਬੀ ਦੀ ਰਾਹ ਨੂੰ ਫੜੋ। ਦੇਖ ਮੇਰੇ ਤਾਂ ਸਾਰੇ ਬੱਚੇ ਐ, ਬੇਟੀਆਂ ਨੇ, ਵੀਰ ਐ, ਭੈਣ ਆ, ਭਰਾ, ਮੈਂ ਸਾਰਿਆਂ ਨੂੰ ਇਹੀ ਕਹਿਣੀ ਹੈ ਵੀ ਸੋਚ ਨਾ ਛੋਟੀ ਰੱਖਿਓ, ਸੋਚ ਨੂੰ ਵੱਡੀ ਰੱਖੋ, ਸੋਚ ਨੂੰ ਆਪਦੀ ਨੂੰ ਇੰਨੀ ਕੁ ਵਧਾਓ ਤੁਸੀਂ ਵੀ ਤੁਸੀਂ ਹਰ ਪਾਸੇ ਜਿੱਧਰ ਨੂੰ ਵੀ ਜਾਓ ਤੁਹਾਨੂੰ ਕਾਮਯਾਬੀ ਮਿਲੇ। ਤੇ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਇਹਦਾ। ਤੇ ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਮੇਰੀਆਂ ਗੱਲਾਂ ਤੁਹਾਨੂੰ ਕਿਵੇਂ ਲੱਗੀਆਂ, ਕਿਵੇਂ ਲੱਗੇ ਤੁਹਾਨੂੰ ਇਹ ਵਿਚਾਰ, ਤੇ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਜੀ। ਤੇ ਅਗਰ ਤੁਹਾਨੂੰ ਚੰਗੀਆਂ ਲੱਗਦੀਆਂ ਨੇ ਤਾਂ ਤੁਸੀਂ ਵਧੀਆ ਮਿੱਠੇ ਮਿੱਠੇ ਮੈਨੂੰ ਕਮੈਂਟ ਕਰਿਆ ਕਰੋ। ਅੱਗੇ ਆਪਾਂ ਹੋਰ ਵਧੀਆ ਵੀਡੀਓ ਲੈ ਕੇ ਆਵਾਂਗੇ ਜੀ। ਤੇ ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ, ਧੰਨਵਾਦ।